ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਸਾਰੀਆਂ ਸੰਗਤਾਂ ਬੜੀ ਸ਼ਰਧਾ ਔਰ ਭਾਵਨਾ ਦੇ ਨਾਲ ਮਨਾ ਰਹੀਆਂ ਨੇ ਤੇ ਉਹਨਾਂ ਦੀ ਸ਼ਹਾਦਤ ਨੂੰ ਕਰੋੜਾਂ ਵਾਰੀ ਪ੍ਰਣਾਮ ਹੈ ਜੀ, ਜਿਨ੍ਹਾਂ ਨੇ ਸਾਡੇ ਸਾਹਮਣੇ ਐਡੀ ਮਹਾਨ ਕੁਰਬਾਨੀ ਕੀਤੀ ਹੈ। ਤੇ ਸਾਧ ਸੰਗਤ ਜੀ, ਸਾਨੂੰ ਵੀ ਚਾਹੀਦਾ ਵੀ ਅਸੀਂ ਨਾ ਆਪਣੇ ਬੱਚਿਆਂ ਦੇ ਸਿਰ ਦੇ ਉੱਤੇ ਕੈਂਚੀ ਨਾ ਲਾਈਏ। ਕਈ ਵਾਰੀ ਨਾ ਜੀ ਬਚਪਨ ਤੋਂ ਹੀ ਸਾਧ ਸੰਗਤ ਜੀ ਆਪਾਂ ਬੱਚਿਆਂ ਨੂੰ ਖੁੱਲ੍ਹ ਦੇ ਦਈਦਾ, ਬੱਚੇ ਮਾੜਾ ਜਿਹਾ ਕਿਹਾ ਨਹੀਂ ਤੇ ਉਸੇ ਵੇਲੇ ਸਾਧ ਸੰਗਤ ਜੀ ਮਾਵਾਂ ਤਿਆਰ ਹੋ ਜਾਂਦੀਆਂ ਨੇ। ਦੋ ਬੂਥੇ ਤੇ ਜੜ ਦਿਆ ਕਰੋ ਜੀ, ਕੋਈ ਗੱਲ ਨਹੀਂ ਹੁੰਦੀ, ਇਹ ਤੁਹਾਡਾ ਫਰਜ਼ ਬਣਦਾ ਹੈ। ਤੇ ਜੇ ਐਵੇਂ ਹੀ ਸਾਧ ਸੰਗਤ ਜੀ ਕਰੀ ਜਾਵਾਂਗੇ ਨਾ, ਤੇ ਜਾਂ ਫਿਰ ਸਾਧ ਸੰਗਤ ਜੀ ਉਹ ਨਾਈ ਦੀ ਦੁਕਾਨ ਦੇ ਉੱਤੇ ਜਾ ਕੇ ਨਾ ਜੀ, ਉਹਦੇ ਤੋਂ ਪਹਿਲਾਂ ਇੱਕ ਵਾਰੀ ਫਤਿਹਗੜ੍ਹ ਸਾਹਿਬ ਗੇੜਾ ਲਾ ਆਇਆ ਕਰਿਆ ਜੀ। ਉੱਥੇ ਜਾ ਕੇ ਨਾ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਂ ਗੁਜਰੀ ਨੂੰ ਕਿਹਾ ਜੇ ਜਾ ਕੇ ਵੀ ਮਾਤਾ ਜੀ, ਵੀ ਅੱਜ ਮੈਂ ਆਪਦੇ ਪੁੱਤ ਦੇ ਨਾ ਵਾਲ ਕਟਾਉਣ ਚੱਲੀ ਹਾਂ। ਹਾਂਜੀ, ਮੈਨੂੰ ਨਹੀਂ ਤੇਰਾ ਤੇ ਧਰਮ ਪਿਆਰਾ ਹੈਗਾ, ਮੈਨੂੰ ਨਹੀਂ ਤੂੰ ਚੰਗੀ ਲੱਗਦੀ, ਮੈਨੂੰ ਨਹੀਂ ਸਾਹਿਬਜ਼ਾਦੇ ਚੰਗੇ ਲੱਗਦੇ, ਹੈ ਨਾ ਜੀ। ਹਾਂ, ਗੁਰੂ ਨੂੰ ਪਿੱਠ ਦੇ ਕੇ ਅਸੀਂ ਜੋ ਕੁਝ ਮਰਜ਼ੀ ਕਰ ਲਈਏ, ਉਹ ਫਿਰ ਸਾਰਾ ਕੁਝ ਮੁਬਾਰਕ ਹੈ ਸਾਨੂੰ। ਜੇ ਆਪਾਂ ਕਹੀਏ ਵੀ ਗੁਰੂ ਕੇ ਸਿੱਖ ਵੀ ਬਣੇ ਰਹੀਏ ਤੇ ਨਾਲ ਦਾੜ੍ਹੀ ਮੁੱਛ ਵੀ ਕੱਟਦੇ ਰਹੀਏ ਤੇ ਕੇਸਾਂ ਦੀ ਵੀ ਬੇਅਦਬੀ ਕਰਦੇ ਰਹੀਏ, ਫਿਰ ਇਹ ਦੋਗਲਾਪਣ ਗੁਰੂ ਕੇ ਦਰ ਦੇ ਉੱਤੇ ਕਬੂਲ ਨਹੀਂ ਹੈ। ਤੋ ਇਸ ਕਰਕੇ ਨਾ ਸਾਧ ਸੰਗਤ ਜੀ, ਇਹਨਾਂ ਗੱਲਾਂ ਦਾ ਗੁੱਸਾ ਨਹੀਂ ਜੀ ਹੁੰਦਾ, ਇਹਨੂੰ ਨਾ ਧਿਆਨ ਦੇ ਨਾਲ, ਪਿਆਰ ਦੇ ਨਾਲ ਕਦੀ ਆਪਦੇ ਬੱਚਿਆਂ ਨੂੰ ਇਹਨਾਂ ਸ਼ਹੀਦਾਂ ਦਾ ਨਾ ਜੀ ਇਤਿਹਾਸ ਪੜ੍ਹਾਇਆ ਕਰੋ। ਇਹਨਾਂ ਨੂੰ ਫਤਿਹਗੜ੍ਹ ਸਾਹਿਬ ਲਿਜਾ ਕੇ ਅਭੀ ਵੇਖੋ, 7 ਤੇ 9 ਸਾਲ ਦਾ ਸਾਹਿਬਜ਼ਾਦਾ ਨੀਹਾਂ ਦੇ ਵਿੱਚ ਖੜ੍ਹ ਗਏ ਸੀ, ਪਰ ਉਹਨਾਂ ਨੇ ਆਪਣਾ ਧਰਮ ਨਹੀਂ ਸੀ ਤਬਦੀਲ ਕੀਤਾ ਹੈਗਾ, ਉਹਨਾਂ ਨੇ ਆਪਣੇ ਕੇਸ ਨਹੀਂ ਸੀ ਕਤਲ ਕਰਾਏ ਹੈਗੇ। ਇਸ ਤਰ੍ਹਾਂ ਜਦੋਂ ਆਪਣੇ ਬੱਚਿਆਂ ਨੂੰ ਸਮਝਾਵਾਂਗੇ ਤੇ ਉਹ ਸਾਡੇ ਬੱਚੇ ਸਿੱਖੀ ਤੋਂ ਥਿੜਕਣਗੇ ਹੀ ਨਹੀਂ, ਜਦੋਂ ਆਪ ਆਪਾਂ ਗੁਰੂ ਘਰ ਲੈ ਕੇ ਆਵਾਂਗੇ ਜੀ।